ਸਤਿ ਸ਼੍ਰੀ ਅਕਾਲ, ਮੈਂ ਪਰਵਿੰਦਰ ਸਿੰਘ, ਖਬਰਾਂ ਹੁਣ ਤੱਕ ਚ ਤੁਹਾਡਾ ਸਵਾਗਤ ਹੈ। Bulletin ਦੀ ਸ਼ੁਰੂਆਤ ਕਰਦੇ ਹਾਂ ਪੰਥਕ ਸਿਆਸਤ ਤੋਂ। ਤਾਂ ਪੰਜਾਬ ਦੇ ਵਿੱਚ ਪੰਥਕ ਸਿਆਸਤ ਇਸ ਵੇਲੇ ਸੁਰਖੀਆਂ ਦਾ ਹਿੱਸਾ ਬਣੀ ਹੋਈ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਸੇਵਾ ਤੋਂ ਲਾਂਭੇ ਕੀਤੇ ਜਾਣ ਤੋਂ ਬਾਅਦ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਅਹੁਦਾ ਸੰਭਾਲ ਲਿਆ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਉਹਨਾਂ ਨੇ ਆਪਣੀ ਅੱਜ ਸੇਵਾ ਸੰਭਾਲੀ ਹੈ। ਇਸ ਦੌਰਾਨ ਸਭ ਤੋਂ ਪਹਿਲਾਂ ਉਹਨਾਂ ਨੇ ਕਈ ਸ਼ੰਕੇ ਦੂਰ ਕੀਤੇ, ਉਹ ਸ਼ੰਕੇ ਜੋ ਸਿੱਖ ਪੰਥ ਦੇ ਵਿੱਚ ਲਗਾਤਾਰ ਪੈਦਾ ਹੋ ਰਹੇ ਸੀ ਕਿ ਦੋ ਦਸੰਬਰ ਵਾਲੇ ਫੈਸਲਿਆਂ ਨੂੰ ਨਵੇਂ ਸਿੰਘ ਸਾਹਿਬਾਨ ਬਦਲ ਦੇਣਗੇ ਜਾਂ ਪਲਟ ਦੇਣਗੇ। ਪਰ ਨਹੀਂ, ਜਥੇਦਾਰ ਸਾਹਿਬ ਨੇ ਇੱਥੇ ਸਪਸ਼ਟ ਕੀਤਾ ਹੈ ਕਿ ਦੋ ਦਸੰਬਰ ਨੂੰ ਲਏ ਗਏ ਫੈਸਲਿਆਂ ਨੂੰ ਉਸੇ ਤਰ੍ਹਾਂ ਬਰਕਰਾਰ ਰੱਖਿਆ ਜਾਊਗਾ, ਉਹਨਾਂ ਫੈਸਲਿਆਂ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਜਾਊਗਾ। ਇਸ ਤੋਂ ਇਲਾਵਾ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਕਈ ਹੋਰ ਗੱਲਾਂ ਦਾ ਵੀ ਜ਼ਿਕਰ ਕੀਤਾ ਹੈ। ਕਿ ਕੁਝ ਕਿਹਾ ਉਹਨਾਂ ਨੇ, ਉਹ ਜ਼ਰੂਰ ਸੁਣਦੇ ਹਾਂ।
ਬਹੁਤ ਹੀ ਖੁਸ਼ੀ ਦਾ ਸਮਾਂ ਹੈ ਜਿਸ ਵੇਲੇ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਭ ਤੋਂ ਪਹਿਲਾਂ ਹੋਲਾ ਮਹੱਲਾ ਮਨਾਇਆ। ਉਸੇ ਤਰੀਕੇ ਨਾਲ ਅੱਜ ਵੀ ਹੋਲੇ ਮਹੱਲੇ ਦੀ ਸ਼ੁਰੂਆਤ ਜਿਹੜੀ ਆ, ਉਹ ਪੰਜ ਨਗਾਰਿਆਂ ਤੇ ਚੋਟਾਂ ਲਾ ਕੇ ਇਸ ਵੇਲੇ ਕੀਤੀ ਗਈ ਹੈ। ਇਸ ਤੋਂ ਪਹਿਲਾਂ ਸਵੇਰੇ ਇੱਕ ਨਗਰ ਕੀਰਤਨ ਹਿਮਾਚਲ ਦੇ ਪਿੰਡ ਜੋਗੋਂ ਤੋਂ ਸ਼ੁਰੂ ਹੋ ਕੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਇਸ ਸਥਾਨ ਤੇ ਪਹੁੰਚਿਆ। ਉਸ ਦੀ ਸਮਾਪਤੀ ਤੇ ਪੰਜ ਨਗਾਰਿਆਂ ਤੇ ਚੋਟਾਂ ਲਾ ਕੇ ਸਮੁੱਚੇ ਹੀ ਸੰਤ ਮਹਾਂਪੁਰਸ਼ਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਇਲਾਕੇ ਦੀਆਂ ਸਿੱਖ ਸੰਗਤਾਂ ਨੇ, ਸਮੁੱਚੇ ਹੀ ਪੱਤਰਕਾਰ ਭਾਈਚਾਰੇ ਨੇ, ਸਭਨਾਂ ਨੇ ਇਕੱਠੇ ਹੋ ਕੇ ਪੰਜ ਨਗਾਰਿਆਂ ਤੇ ਚੋਟਾਂ ਲਾ ਕੇ ਇਸ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦੀ ਆਨ ਤੇ ਸ਼ਾਨ ਦਾ ਪ੍ਰਤੀਕ ਹੋਲਾ ਮਹੱਲਾ, ਜੋ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਝੋਲੀ ਵਿੱਚ ਪਾਇਆ, ਸੋ ਅੱਜ ਮਹਾਨ ਬਖਸ਼ਿਸ਼, ਰਹਿਮਤ, ਦਇਆ ਹੋਈ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ। ਇਹਨਾਂ ਦੇ ਪਾਵਨ ਪਵਿੱਤਰ ਸਥਾਨ ਕਿਲਾ ਆਨੰਦਗੜ੍ਹ ਸਾਹਿਬ ਵਿਖੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਹੇਠ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੋਲੇ ਮਹੱਲੇ ਦੀ ਆਰੰਭਤਾ ਨਗਾਰਿਆਂ ਤੇ ਚੋਟਾਂ ਲਗਾ ਕੇ ਜੈਕਾਰਿਆਂ ਦੀ ਗੂੰਜ ਵਿੱਚ ਹੋਈ ਹੈ। ਸੰਗਤ ਜੀ, ਸਤਿਗੁਰੂ ਨੇ ਕਿਰਪਾ, ਰਹਿਮਤ, ਦਇਆ ਕੀਤੀ ਹੈ। ਸਿੱਖ ਕੌਮ ਨੂੰ ਆਨ ਤੇ ਸ਼ਾਨ ਦਾ ਪ੍ਰਤੀਕ, ਖਾਲਸੇ ਦੀ ਆਨ ਤੇ ਸ਼ਾਨ ਦਾ ਪ੍ਰਤੀਕ ਹੋਲਾ ਮਹੱਲਾ ਬਖਸ਼ਿਸ਼ ਕੀਤਾ ਹੈ। ਜਿੱਥੇ ਇਹ ਹੋਲੀ ਰੰਗਾਂ ਨਾਲ ਖੇਡੀ ਜਾਂਦੀ ਸੀ, ਉਥੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਰਹਿਮਤ ਕੀਤੀ ਕਿ ਜੋ ਸਾਡਾ ਖਾਲਸਾ ਹੈ, ਉਹ ਰੰਗਾਂ ਵਿੱਚ ਨਹੀਂ ਹੋਲੀ ਖੇਡਿਆ ਕਰੇਗਾ, ਉਹ ਚੜ੍ਹਦੀ ਕਲਾ ਦਾ ਪ੍ਰਤੀਕ ਹੋਵੇਗਾ। ਔਰਨ ਕੀ ਹੋਲੀ ਮਮ ਹੋਲਾ ਕਹਿਓ ਬਚਨ ਗੋਬਿੰਦ ਸਿੰਘ ਅਮੋਲਾ। ਇਹ ਅਮੋਲੇ ਬਚਨ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੇ ਨੇ। ਸਾਡਾ ਖਾਲਸਾ ਪੰਥ ਦਾ ਤਿਉਹਾਰ ਸਾਡੀ ਝੋਲੀ ਵਿੱਚ ਪਾਇਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੋਲੇ ਮਹੱਲੇ ਦੀ ਆਰੰਭਤਾ ਹੋਈ ਹੈ। ਅੱਜ ਰਾਤ ਬਾਰਾਂ ਵਜੇ ਨਗਾਰਿਆਂ ਦੀ ਚੋਟ ਤੇ ਹੋਲੇ ਮਹੱਲੇ ਦੀ ਆਰੰਭਤਾ ਹੁੰਦੀ ਹੈ ਔਰ ਕੱਲ੍ਹ ਨੂੰ ਠੀਕ ਨੌ ਵਜੇ ਸ੍ਰੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹਿਲੇ ਪੜਾਅ ਦੀ ਆਰੰਭਤਾ ਹੋਵੇਗੀ, ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਔਰ ਜਿਨ੍ਹਾਂ ਦੇ ਭੋਗ ਬਾਰਾਂ ਤਰੀਕ ਨੂੰ ਸਵੇਰੇ ਪਾਏ ਜਾਣਗੇ। ਔਰ ਉੱਥੇ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਤੇਰਾਂ ਤਰੀਕ ਵਾਲੇ ਦਿਨ ਹੋਲੇ ਮਹੱਲੇ ਦੀ ਆਰੰਭਤਾ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਔਰ ਜਿਨ੍ਹਾਂ ਦੇ ਭੋਗ ਪੰਦਰਾਂ ਤਰੀਕ ਪੰਦਰਾਂ ਮਾਰਚ ਦੋ ਹਜ਼ਾਰ ਪੱਚੀ ਹੋਲੇ ਮਹੱਲੇ ਵਾਲੇ ਦਿਨ ਪਾਏ ਜਾਣਗੇ। ਜਿੱਥੇ ਇਹ ਅਖੰਡ ਪਾਠਾਂ ਦੀ ਆਰੰਭਤਾ ਤੇ ਸੰਪੂਰਨਤਾ ਹੀ ਹੁੰਦੀ ਹੈ, ਉੱਥੇ ਸੰਗਤ ਜੀ ਇਸ ਪਾਵਨ ਪਵਿੱਤਰ ਸਥਾਨ ਤੇ ਮਹਾਨ ਗੁਰਮਤਿ ਸਮਾਗਮ ਵੀ ਹੁੰਦੇ ਹਨ, ਜਿਨ੍ਹਾਂ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਜਥੇ, ਢਾਡੀ ਜਥੇ, ਕਵੀਸ਼ਰੀ ਸਿੰਘ ਸੰਗਤਾਂ ਨੂੰ ਹਰਜਸ ਦੁਆਰਾ ਗੁਰਬਾਣੀ ਕੀਰਤਨ ਦੇ ਨਾਲ ਨਿਹਾਲ ਕਰਦੇ ਨੇ। ਸੰਗਤ ਜੀ, ਉੱਥੇ ਹੀ ਨਿਹੰਗ ਸਿੰਘ ਲਾਡਲੀਆਂ ਫੌਜਾਂ ਅਤੇ ਸਮੁੱਚਾ ਖਾਲਸਾ ਪੰਥ ਦੇਸਾਂ ਵਿਦੇਸ਼ਾਂ ਤੋਂ ਸੰਗਤਾਂ ਇਸ ਪਵਿੱਤ ਪਾਵਨ ਪਵਿੱਤਰ ਧਰਤੀ ਤੇ ਆ ਕੇ ਹੋਲੇ ਮਹੱਲੇ ਦੀ ਰੌਣਕ ਨੂੰ ਵਧਾਉਂਦੀਆਂ ਨੇ। ਔਰ ਸੱਚ ਕਰਕੇ ਜਾਣਿਓ, ਇਸ ਤਰ੍ਹਾਂ ਪ੍ਰਤੀਤ ਹੁੰਦਾ ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਰੂਪ ਵਿੱਚ ਸਤਿਗੁਰਾਂ ਨੇ ਆਪਣਾ ਸਰੀਰ ਬਖਸ਼ਿਸ਼ ਕੀਤਾ ਹੈ, ਸਤਿਗੁਰ ਆਪ ਹੀ ਹੋਲੇ ਮਹੱਲੇ ਦੇ ਸਮਾਗਮਾਂ ਵਿੱਚ ਹਾਜ਼ਰ ਹੋਣ। ਸੰਗਤ ਜੀ, ਅਸੀਂ ਮਨ ਦੀਆਂ ਭਾਵਨਾ ਦੇ ਨਾਲ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰਨੀਆਂ ਨੇ। ਦੂਰੋਂ ਦਰੇਡਾਂ ਸੰਗਤਾਂ ਆ ਰਹੀਆਂ ਨੇ। ਸੰਗਤ ਜੀ, ਉਹਨਾਂ ਸਾਰਿਆਂ ਨੂੰ ਇਹੀ ਬੇਨਤੀ ਹੈ, ਕੋਈ ਐਸੇ ਕੰਮ ਨਹੀਂ ਕਰਨੇ ਜਿਹੜੇ ਇਸ ਅਨੰਦਪੁਰ ਸਾਹਿਬ ਦੀ ਧਰਤੀ ਵੱਲ ਕਿਸੇ ਦੀ ਉਂਗਲ ਹੋਵੇ। ਸੰਗਤ ਜੀ, ਅਸੀਂ ਸੋਹਣੇ ਸੁਚੱਜੇ ਕੰਮ ਕਰਨੇ, ਬੜੇ ਪ੍ਰੇਮ ਭਾਵਨਾ ਦੇ ਨਾਲ ਆ ਕੇ ਦੀਵਾਨਾਂ ਦੀਆਂ ਹਾਜ਼ਰੀਆਂ ਭਰਨੀਆਂ, ਗੁਰੂ ਕੇ ਲੰਗਰਾਂ ਵਿੱਚ ਸੇਵਾਵਾਂ ਨਿਭਾਉਣੀਆਂ ਔਰ ਤੇ ਪ੍ਰਸ਼ਾਸਨ ਅਤੇ ਪ੍ਰਬੰਧਕਾਂ ਦੀ ਹਰ ਪ੍ਰਕਾਰ ਦੇ ਨਾਲ ਸਹਾਇਤਾ ਕਰਨੀ, ਸਹਿਯੋਗ ਦੇਣਾ। ਔਰ ਨਿਹੰਗ ਸਿੰਘ ਲਾਡਲੀਆਂ ਫੌਜਾਂ ਵੱਲੋਂ ਪੰਦਰਾਂ ਤਰੀਕ ਵਾਲੇ ਦਿਨ ਔਰ ਜਿੱਥੇ ਹੋਲਾ ਮਹੱਲਾ ਚਰਨ ਗੰਗਾ ਸਟੇਡੀਅਮ ਵਿਖੇ ਖੇਡਿਆ ਜਾਂਦਾ ਹੈ, ਉੱਥੇ ਹੋਲਾ ਮਹੱਲਾ ਠੀਕ ਬਾਰਾਂ ਵਜੇ ਪੰਦਰਾਂ ਤਰੀਕ ਵਾਲੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਤੋਂ ਪੰਜ ਪਿਆਰੇ ਸਾਹਿਬਾਨ, ਨਿਸ਼ਾਨਚੀ ਸਾਹਿਬਾਨਾਂ ਦੀ ਅਗਵਾਈ ਵਿੱਚ ਆਰੰਭ ਹੋਵੇਗਾ ਔਰ ਜਿਸ ਵਿੱਚ ਬੇਅੰਤ ਸੰਗਤਾਂ ਹਰ ਸਾਲ ਸਮੂਲ ਸ਼ਮੂਲੀਅਤ ਕਰਦੀਆਂ ਨੇ। ਇਸ ਵਾਰ ਵੀ ਆਪ ਸਭ ਸੰਗਤਾਂ ਨੂੰ ਬੇਨਤੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਪ੍ਰਬੰਧ ਵੱਲੋਂ, ਮੈਨੇਜਰ ਸਾਹਿਬਾਨ ਵੱਲੋਂ, ਦਾਸ ਵੱਲੋਂ, ਸਿੰਘ ਸਾਹਿਬਾਨਾਂ ਵੱਲੋਂ, ਪ੍ਰਧਾਨ ਸਾਹਿਬ ਵੱਲੋਂ, ਸਾਰਿਆਂ ਵੱਲੋਂ ਬੇਨਤੀ ਹੈ, ਭਾਈ ਆਓ ਰਲ ਮਿਲ ਕੇ ਆਪਾਂ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰੀਏ।
ਤਾਂ ਅਗਲੀ ਖਬਰ ਦਾ ਜ਼ਿਕਰ ਕਰਾਂਗੇ। ਅਗਲੀ ਖਬਰ ਪੰਜਾਬ ਦੀ ਸਿਆਸਤ ਅਤੇ ਪੰਥਕ ਸਿਆਸਤ ਨਾਲ ਜੁੜੀ ਹੋਈ ਹੈ।
ਕੁਲਦੀਪ ਸਿੰਘ ਧਾਲੀਵਾਲ, ਪੰਜਾਬ ਦੇ ਕੈਬਨਿਟ ਮੰਤਰੀ ਨੇ ਬਾਦਲ ਧੜੇ ਨੂੰ ਇੱਕ ਵਾਰ ਫਿਰ ਤੋਂ ਨਿਸ਼ਾਨੇ ਤੇ ਲਿਆ। ਉਹਨਾਂ ਨੇ ਸਿੰਘ ਸਾਹਿਬਾਨਾਂ ਨੂੰ ਸੇਵਾ ਤੋਂ ਲਾਂਭੇ ਕੀਤੇ ਜਾਣ ਦੀ ਆਲੋਚਨਾ ਕੀਤੀ ਹੈ। ਇੱਥੋਂ ਤੱਕ ਆਖ ਦਿੱਤਾ ਕਿ ਬਾਦਲ ਪਰਿਵਾਰ ਨੇ ਆਪਣੇ ਹਿੱਤਾਂ ਦੇ ਲਈ ਸਿੱਖ ਕੌਮ ਦਾ ਘਾਣ ਕੀਤਾ ਹੈ, ਯਾਨੀ ਕਿ ਆਪਣੇ ਹਿੱਤਾਂ ਦੇ ਲਈ ਕੌਮ ਦਾ ਨੁਕਸਾਨ ਕੀਤਾ ਹੈ। ਉਹਨਾਂ ਨੇ ਜਥੇਦਾਰਾਂ ਨੂੰ ਅਹੁਦੇ ਤੋਂ ਹਟਾਉਣ ਦੇ ਫੈਸਲੇ ਦੀ ਨਿਖੇਧੀ ਕੀਤੀ ਹੈ। ਕਿਹਾ ਜੋ ਹਾਲਾਤ ਸਿੱਖ ਪੰਥ ਵਿੱਚ ਬਣੇ ਹੋਏ ਨੇ, ਇਸ ਤੋਂ ਬੁਰੇ ਹਾਲਾਤ ਕਦੇ ਵੀ ਨਹੀਂ ਆ ਸਕਦੇ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਬਿਜਲੀ ਘਰ ਵਿਖੇ ਲੋਕ ਦਰਬਾਰ ਲਗਾਇਆ ਗਿਆ ਸੀ, ਜਿੱਥੇ ਉਹਨਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਉੱਥੇ ਹੀ ਬਾਦਲ ਧੜੇ ਦੇ ਉੱਤੇ ਵੀ ਉਹਨਾਂ ਨੇ ਕਈ ਤਰ੍ਹਾਂ ਦੇ ਤੰਜ ਕਸੇ। ਕੀ ਕੁਝ ਕਿਹਾ ਕੁਲਦੀਪ ਸਿੰਘ ਧਾਲੀਵਾਲ ਨੇ, ਉਹ ਜ਼ਰੂਰ ਸੁਣਦੇ ਹਾਂ।
ਅਕਾਲੀ ਦਲ ਚ ਕਿਵੇਂ ਦੇਖਦੇ ਹੋ ਸਾਰੇ ਸਿਨੈਰੀਓ ਨੂੰ?
ਮੇਰਾ ਖਿਆਲ ਹੈ ਸਰ, ਸਾਡੇ ਸਮਿਆਂ ਦੇ ਵਿੱਚ ਅਸੀਂ ਕਰੀਬ ਸੱਠ ਸਾਲ ਦੇ ਹੋ ਗਏ। ਅੱਜ ਜਿਹੜੀ ਸਿੱਖ ਪੰਥ ਦੀ ਹਾਲਤ ਹੈ, ਅੱਜ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਜੋ ਕੁਝ ਹੋਇਆ, ਮੇਰਾ ਖਿਆਲ ਇਹਦੋਂ ਵੱਧ ਮਾੜੇ ਦਿਨ ਹੋਰ ਸਿੱਖ ਪੰਥ ਤੇ ਨਹੀਂ ਆ ਸਕਦੇ। ਬਹੁਤ ਹੀ ਗਲਤ ਤਰੀਕੇ ਦੇ ਨਾਲ, ਘਟੀਆ ਤਰੀਕੇ ਦੇ ਨਾਲ ਜਿਹੜਾ ਜਥੇਦਾਰਾਂ ਨੂੰ ਬਦਲਿਆ ਗਿਆ। ਔਰ ਇੱਕ ਗੱਲ ਜਿਹੜੀ ਅਸੀਂ ਕਹਿੰਦੇ ਸੀ ਬਾਰ-ਬਾਰ, ਸਾਡੀ ਜਦੋਂ ਅਸੀਂ ਗੱਲ ਕਹਿੰਦੇ ਹਾਂ ਕਿ ਐਸਜੀਪੀਸੀ ਤੇ ਕਬਜ਼ਾ ਬਾਦਲ ਪਰਿਵਾਰ ਦਾ, ਜਦੋਂ ਅਸੀਂ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਆਪਣੇ ਲਿਫਾਫਿਆਂ ਚੋਂ ਕੱਢਦੇ ਆ, ਉਦੋਂ ਲੋਕ ਸਾਡੀ ਗੱਲ ਦਾ ਗੁੱਸਾ ਕਰਦੇ ਸੀਗੇ। ਹੁਣ ਸਭ ਗੱਲਾਂ ਨੰਗੀਆਂ ਹੋ ਗਈਆਂ। ਇਹੀ ਜਥੇਦਾਰ ਸੀਗੇ ਜਿਨ੍ਹਾਂ ਨੇ ਇੱਕ ਵਾਰ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕੀਤਾ। ਦੋ ਦਸੰਬਰ ਨੂੰ ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀਗਾ, ਉਸ ਤੋਂ ਬਾਅਦ ਦੁਨੀਆ ਭਰ ਦੇ ਸਿੱਖਾਂ ਨੂੰ ਲੱਗਾ ਕਿ ਨਹੀਂ ਯਾਰ, ਅਜੇ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਸੱਚ ਜਿਹੜਾ ਸਾਹਮਣੇ ਆ ਸਕਦਾ, ਸੁਣਵਾਈ ਜਿਹੜੀ ਹੋ ਸਕਦੀ ਹੈ। ਪਰ ਆ ਜਿਹੜਾ ਡੇਢ ਦੋ ਮਹੀਨਿਆਂ ਦੇ ਬਾਅਦ ਹੀ ਜੋ ਕੁਝ ਕੀਤਾ ਗਿਆ, ਜਿਸ ਢੰਗ ਨਾਲ ਤਿੰਨ ਜਥੇਦਾਰ ਬਦਲੇ ਗਏ, ਸਰ ਮੈਂ ਸਮਝਦਾ ਕਿ ਸਾਡੇ ਸਿੱਖ ਇਤਿਹਾਸ ਲਈ ਇਹ ਬੜਾ ਮਾੜਾ ਦੌਰ ਹੈ। ਔਰ ਇਸ ਮਾੜੇ ਦੌਰ ਲਈ ਕੱਲਾ ਤੇ ਕੱਲਾ ਜ਼ਿੰਮੇਵਾਰ ਬਾਦਲ ਪਰਿਵਾਰ ਹੈ। ਬਾਦਲ ਪਰਿਵਾਰ ਨੇ ਆਪਣੇ ਹਿੱਤਾਂ ਲਈ ਇਹ ਸਾਰੀਆਂ ਸੰਸਥਾਵਾਂ ਦੀਆਂ ਜਿਹੜਾ ਜੜ੍ਹਾਂ 'ਚ ਤੇਲ ਦੇ ਕੇ ਰੱਖਤਾ, ਮੈਂ ਇਹ ਮਤਲਬ ਸਮਝ।
ਹੁਣ ਬਗਾਵਤ ਉੱਠਣੀ ਸ਼ੁਰੂ ਹੋਈ, ਕਿਵੇਂ ਦੇਖਦੇ ਜੋ ਮਜੀਠੀਆ ਨੇ ਵਿਰੋਧ ਕਰ?
ਨਹੀਂ, ਬਗਾਵਤ ਸਰ ਦੇਖੋ ਨਾ, ਮਜੀਠੀਆ ਸਾਹਿਬ ਰਿਸ਼ਤੇਦਾਰ ਨੇ, ਬਾਦਲ ਪਰਿਵਾਰ ਪਰਿਵਾਰ ਦੇ ਨੇੜੇ ਨੇ। ਹਰ ਸਿੱਖ ਜਿਹੜਾ, ਮਜੀਠੀਆ ਨਹੀਂ, ਜਿਹੜਾ ਵੀ ਸਿੱਖ ਆਪਣੇ ਆਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਹਰ ਸਿੱਖ ਨੂੰ ਇਸ ਗੱਲ ਦਾ ਬੜਾ ਦੁੱਖ ਲੱਗਾ। ਲੋਕਾਂ ਦੇ, ਸਿੱਖਾਂ ਦੇ ਹਿਰਦੇ ਜਿਹੜੇ ਉਹ ਛਾਨੀ ਛਾਨੀ ਹੋਏ ਕਿ ਕੀ ਹੋਇਆ। ਸੋ ਮੈਂ ਤਾਂ ਸਮਝਦਾ ਕਿ ਜਿਹੜਾ ਵੀ ਸਿੱਖ ਹੈ ਸਹੀ ਮਾਇਨਿਆਂ ਦੇ ਵਿੱਚ, ਉਹਨਾਂ ਨੂੰ ਪੰਜਾਬ ਦੇ ਵਿੱਚ ਬਾਦਲ ਪਰਿਵਾਰ ਦੇ ਖਿਲਾਫ ਜਿਹੜਾ ਖੜਨਾ ਚਾਹੀਦਾ। ਬਾਦਲ ਪਰਿਵਾਰ ਨੇ ਜੋ ਕੁਝ ਕੀਤਾ ਹੈ, ਇਹ ਬਹੁਤ ਹੀ ਘਟੀਆ ਕੰਮ ਜਿਹੜਾ ਕੀਤਾ। ਠੀਕ ਹੈ, ਉਹਨਾਂ ਦੇ ਖਿਲਾਫ ਬਗਾਵਤ, ਜਿਹੜੇ ਵੀ ਜਿਹੜੇ ਵੀ ਸਰ ਅਸੂਲੀ, ਜਿਨ੍ਹਾਂ ਦੀ ਅਣਖ ਆ, ਜਿਹੜੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਸਤਿਕਾਰ ਕਰਦੇ ਆ, ਉਹ ਸਭ ਬੰਦੇ ਬਾਦਲ ਪਰਿਵਾਰ ਨੂੰ ਛੱਡ ਜਾਣਗੇ। ਤੁਸੀਂ ਦੇਖਿਓ ਦੋ ਚਾਰ ਦਿਨ ਦੇ ਵਿੱਚ ਕੀ ਕੀ, ਕੀ ਬਣਦਾ। ਸਾਰੇ ਸਾਰੇ ਸਭ ਲੋਕ ਜਿਹੜਾ ਛੱਡ ਜਾਣਗੇ।
ਤਾਂ ਉਧਰ ਸਿੰਘ ਸਾਹਿਬਾਨਾਂ ਨੂੰ ਸੇਵਾ ਤੋਂ ਲਾਂਭੇ ਕੀਤੇ ਜਾਣ ਦੇ ਫੈਸਲੇ ਦੀ ਲਗਾਤਾਰ ਆਲੋਚਨਾ ਹੋ ਰਹੀ ਹੈ। ਤਾਂ ਹੁਣ ਖਬਰ ਬਟਾਲਾ ਤੋਂ ਹੈ, ਜਿੱਥੇ ਬਟਾਲਾ ਦੇ ਵਿੱਚ ਵੀ ਸਿੱਖ ਨੌਜਵਾਨਾਂ ਨੇ ਇਸ ਫੈਸਲੇ ਦਾ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦਾ ਫੈਸਲਾ ਲੈਣਾ ਸਰਾਸਰ ਗਲਤ ਹੈ। ਤਾਂ ਬਟਾਲਾ ਦੇ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਲਾਂਭੇ ਕੀਤੇ ਜਾਣ ਤੋਂ ਬਾਅਦ ਸ਼ਾਨੇ ਦਸਤਾਰ ਕਮੇਟੀ ਦੇ ਨੌਜਵਾਨਾਂ ਵੱਲੋਂ ਬਟਾਲਾ ਦੇ ਗਾਂਧੀ ਚੌਕ ਵਿੱਚ ਸ਼ਾਂਤਮਈ ਰੋਸ ਪ੍ਰਦਰਸ਼ਨ ਕੀਤਾ ਗਿਆ। ਜਥੇਦਾਰ ਸਾਹਿਬਾਨਾਂ ਨੂੰ ਹਟਾਉਣਾ ਸਰਾਸਰ ਗਲਤ ਦੱਸਿਆ। ਸ਼੍ਰੋਮਣੀ ਅਕਾਲੀ ਦਲ ਅਤੇ ਸੁਖਬੀਰ ਬਾਦਲ ਤੋੜ ਰਹੇ ਨੇ ਪੰਥ ਨੂੰ, ਇਸ ਤਰ੍ਹਾਂ ਦੇ ਕਿਤੇ ਨਾ ਕਿਤੇ ਇਲਜ਼ਾਮ ਨੇ ਜਿਹੜੇ ਨੌਜਵਾਨਾਂ ਦੇ ਵੱਲੋਂ ਲਗਾਏ ਨੇ, ਪੰਥ ਵਿਰੋਧੀ ਫੈਸਲੇ ਲਏ ਜਾ ਰਹੇ ਨੇ। ਇੱਕ ਰੋਸ ਦਾ ਪ੍ਰਗਟਾਵਾ ਨੌਜਵਾਨਾਂ ਨੇ ਕੀਤਾ। ਕੀ ਕੁਝ ਕਿਹਾ ਨੌਜਵਾਨਾਂ ਨੇ, ਉਹ ਜ਼ਰੂਰ ਸੁਣਦੇ ਹਾਂ।
ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ਾਨੇ ਦਸਤਾਰ ਪੰਜਾਬ ਦੀ ਟੀਮ ਵੱਲੋਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀ ਫੈਸਲਾ ਲਿਆ ਸਿੰਘ ਸਾਹਿਬ ਗਿਆਨੀ ਰਘੁਬੀਰ ਸਿੰਘ ਜੀ ਨੂੰ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ ਗਿਆ, ਉਸ ਦੇ ਵਿਰੋਧ ਵਿੱਚ ਅਸੀਂ ਇਹ ਆਪਣੇ ਵੱਲੋਂ ਇੱਕ ਹਲਕਾ ਪ੍ਰਦਰਸ਼ਨ ਕਰ ਕੀਤਾ ਹੈ ਜਿਹੜਾ ਗਾਂਧੀ ਚੌਂਕ ਬਟਾਲਾ ਵਿਖੇ ਅੱਜ।
ਕਿਉਂ, ਮਤਲਬ ਕੀ ਮ- ਸਮਝਦੇ ਹੋ ਉਹ ਗਲਤ ਹੋਇਆ ਜਾਂ ਕਈ ਮਤਲਬ ਕਿਉਂ ਤੁਹਾਡੇ ਵੱਲੋਂ ਕੀਤਾ ਗਿਆ?
ਦੇਖੋ ਜੀ, ਬਹੁਤ ਗਲਤ ਆ। ਜਿੱਦਾਂ ਮਤਲਬ ਇਹ ਕਹਿ ਸਕਦੇ ਆ ਕਿ ਇਸ ਤੋਂ ਵੱਡਾ ਜਿਹੜਾ ਦੁਖਾਂਤ ਸਾਡੇ ਲਈ ਹੈ ਹੀ ਨਹੀਂ। ਸਿੱਖ ਕੌਮ ਦੇ ਵਿੱਚ ਸਿੱਖ ਕੌਮ ਨੂੰ ਘਾਣ ਲਾਉਣ ਵਾਲੀ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਕਸਰ ਨਹੀਂ ਛੱਡੀ ਸਿੰਘ ਸਾਹਿਬਾਨਾਂ ਨੂੰ ਦਾ ਉਹਨਾਂ ਨਿਰਾਦਰ ਕਰਨ ਦੀ। ਹੁਣ ਵੀ ਜਿਹੜੀ ਵੀ ਕਾਰਵਾਈ ਹੋਈ, ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਜੋ ਕਰਤਾ ਧਰਤਾ ਹੈ, ਉਹਨਾਂ ਦੀ ਬਦੌਲਤ ਹੀ ਸਿੰਘ ਸਾਹਿਬਾਨਾਂ ਨੂੰ ਫਾਰਗ ਕੀਤਾ ਗਿਆ, ਉਹਨਾਂ ਨੂੰ ਕੱਢਿਆ ਗਿਆ। ਇਸ ਕਰਕੇ ਕਿਉਂਕਿ ਉਹਨਾਂ ਨੇ ਦੋ ਦਸੰਬਰ ਦਾ ਜਿਹੜਾ ਉਹਨਾਂ ਦੇ ਉਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਸੀ, ਉਸ ਦੀ ਬਦਲਾਖੋਰੀ ਦੀ ਨੀਤੀ ਜਿਹੜੀ ਆ ਉਹਨਾਂ ਦੀ, ਉਹ ਹੁਣ ਅਪਣਾਉਣ ਜਾ ਰਹੇ ਆ। ਉਹ ਉਸ ਵਜ੍ਹਾ ਦੇ ਨਾਲ ਸਿੰਘ ਸਾਹਿਬਾਨਾਂ ਨੂੰ ਕੱਢਿਆ ਗਿਆ। ਇਹ ਉਸ ਦਾ ਵਿਰੋਧ ਸਾਰੀ ਕੌਮ ਜਿਹੜੀ ਆ ਉਹ ਕਰ ਰਹੀ ਹੈ।
ਅਸੀਂ ਕਹਿੰਦੇ ਆ ਅਕਾਲ ਤਖਤ ਸਭ ਤੋਂ ਮਹਾਨ ਆ, ਉਹਦਾ ਹੁਕਮ ਸਾਡੇ ਲਈ ਇੱਕ ਇੱਕ ਜਿਹਾ ਹੀ ਆ, ਹਨਾ?
ਹਾਂਜੀ,
ਇਹਦਾ ਮਤਲਬ ਫਿਰ ਸ਼੍ਰੋਮਣੀ ਜਿਹੜੀ ਅ, ਅਕਾਲੀ ਦਲ ਆ, ਉਹ ਉਹਦਾ ਵੀ ਹੁਕਮ ਨਹੀਂ ਦਰਕਨਾਰ ਕਰ।
ਜਿੱਦਾਂ ਮਸੰਦਾਂ ਤੋਂ ਗੁਰਦੁਆਰਾ ਸਾਹਿਬ ਮੁਕਤ ਕਰਾਏ ਸੀ, ਹੁਣ ਬਾਦਲਾਂ ਤੋਂ ਮੁਕਤ ਕਰਾਉਣੇ ਪੈਣੇ ਆ। ਇਹਨਾਂ ਨੇ ਗੁਰੂ ਘਰਾਂ ਦੀਆਂ ਗੋਲਕਾਂ ਨੂੰ ਆਪਣੀਆਂ ਜੇਬਾਂ ਸਮਝ ਲਿਆ। ਇਹ ਜਿੰਨਾ ਵੀ ਗੁਰੂ ਸਾਹਿਬ ਦੇ ਵਿੱਚ ਚੜਾਵਾ ਚੜ ਰਿਹਾ ਵਾ, ਇਹ ਸਾਰਾ ਇਹ ਬਾਦਲ ਜਿਹੜੇ ਖਾ ਰਹੇ ਨੇ। ਇਹਨਾਂ ਦੀ ਖਾ ਖਾ ਕੇ ਮੱਤ ਮਾਰੀ ਗਈ ਹੈ, ਗੱਲ ਹੋਰ ਕੁਛ ਨਹੀਂ ਹੈ। ਇਹਨਾਂ ਨੂੰ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾ ਰਹੇ ਨੇ, ਜਦ ਕਿ ਕਿਸੇ ਨੇ ਵੀ ਅਕਾਲ ਤਖਤ ਸਾਹਿਬ ਤੇ ਚੜ੍ਹਾਈ ਕੀਤੀ ਆ, ਉਹਦਾ ਕੱਖ ਨਹੀਂ ਰਿਹਾ, ਚਾਹੇ ਇੰਦਰਾ ਗਾਂਧੀ ਹੋਵੇ ਤੇ ਚਾਹੇ ਹੁਣ ਸੁਖਬੀਰ ਬਾਦਲ ਵਰਗਿਆਂ ਦਾ ਹਾਲ ਵੇਖ ਲਓ। ਲੇਕਿਨ ਇਹ ਫਿਰ ਵੀ ਨਹੀਂ ਹਟ ਰਹੇ। ਇਹ ਸਿੰਘ ਸਾਹਿਬਾਨਾਂ ਦਾ ਬਹੁਤ ਵੱਡਾ ਨਿਰਾਦਰ ਆ। ਇੰਨੀ ਚੜ੍ਹਦੀ ਕਲਾ ਵਾਲੇ, ਇੰਨੇ ਪੜ੍ਹੇ ਲਿਖੇ ਧਾਰਮਿਕ ਵਿੱਦਿਆ ਦੇ ਵਿਦਵਾਨ, ਉਹਨਾਂ ਨੂੰ ਇਹਨਾਂ ਨੇ ਫਾਰਗ ਕੀਤਾ ਵਾ, ਉਹਨਾਂ ਨੂੰ ਕੱਢਿਆ ਵਾ। ਇਸ ਚੀਜ਼ ਤੋਂ ਸਾਡਾ ਬਹੁਤ ਹਿਰਦਾ ਜਿਹੜਾ ਵਾ ਦੁਖੀ ਆ। ਇਸ ਚੀਜ਼ ਲਈ ਅਸੀਂ ਇੱਕ ਹਲਕਾ ਪ੍ਰਦਰਸ਼ਨ ਕੀਤਾ। ਇਸ ਤੋਂ ਬਾਅਦ ਆਉਣ ਵਾਲੇ ਸਮੇਂ 'ਚ ਇੱਕ ਵੱਡਾ ਪ੍ਰਦਰਸ਼ਨ ਵੀ ਕਰਾਂਗੇ।
ਕੀ ਕਹਿਣਾ ਚਾਹੁੰਦੇ ਹੋ ਆਪਣੇ ਤੌਰ ਤੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼੍ਰੋਮਣੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਧਾਰਮਿਕ ਮੁੱਦਿਆਂ ਤੇ ਘੱਟ ਧਿਆਨ ਦੇ ਰਹੀ ਆ, ਪੋਲੀਟੀਕਲੀ ਰਾਜਨੀਤਿਕ ਮੁੱਦਿਆਂ ਵੱਲ ਜ਼ਿਆਦਾ ਧਿਆਨ ਆ। ਵਿਰਸਾ ਸਿੰਘ ਵਲਟੋਹਾ ਜਿਹਦਾ ਆਪਣੀ ਕੋਈ ਹੋਂਦ ਨਹੀਂ ਹੈਗੀ, ਜਿਹੜਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਕਿਸੇ ਟਾਈਮ ਤੇ ਤੋਹਮਤ ਲਾਉਂਦਾ ਰਿਹਾ, ਇਹ ਸਾਰਾ ਜਿਹੜਾ ਕਾਰਜ ਹੈ ਉੱਥੋਂ ਸ਼ੁਰੂ ਹੋਇਆ ਵਾ। ਇਹ ਵਿਰਸੇ ਵਲਟੋਏ ਨੂੰ ਠੰਡ ਪਾਉਣ ਵਾਸਤੇ, ਉਹਦੀ ਸੰਤੁਸ਼ਟੀ ਕਰਾਉਣ ਵਾਸਤੇ, ਪਲੱਸ ਜਿਹੜਾ ਸੁਖਬੀਰ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨੁਮਾਇੰਦਿਆਂ ਨੂੰ ਸਜ਼ਾ ਦਿੱਤੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਹਦੀ ਬਦਲਾਖੋਰੀ ਦੀ ਨੀਤੀ ਉਦੋਂ ਤੇ ਹੱਥ ਜੋੜ ਕੇ ਇਹਨਾਂ ਨੇ ਮੰਨ ਲਿਆ ਸੀ ਕਿ ਅਸੀਂ ਪ੍ਰਵਾਨ ਕਰਦੇ ਹਾਂ। ਬਾਅਦ ਵਿੱਚ ਕਹਿੰਦੇ ਸੀ ਕਿ ਅਸੀਂ ਤਾਂ ਸਿਰਫ ਹੱਸ ਕੇ ਪ੍ਰਵਾਨ ਕਰ ਲਿਆ ਕਿਉਂਕਿ ਸਾਨੂੰ ਹੁਕਮ ਹੋਇਆ ਸੀ। ਲੇਕਿਨ ਜੇ ਤੁਹਾਨੂੰ ਹੁਕਮ ਹੋਇਆ ਸੀ ਤਾਂ ਤੁਸੀਂ ਮੰਨਿਆ ਨਾ, ਤੁਸੀਂ ਮੰਨਿਆ ਗਲਤੀਆਂ ਕੀਤੀਆਂ ਤੇ ਤੁਸੀਂ ਉਹਨਾਂ ਨੂੰ ਮੰਨਿਆ। ਜੇ ਤੁਸੀਂ ਗਲਤੀਆਂ ਨਹੀਂ ਕੀਤੀਆਂ ਤਾਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਕਿੱਦਾਂ ਹੋਗੇ? ਇਹ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨੀਵਾਂ ਵਿਖਾਉਣਾ ਚਾਹੁੰਦੇ ਨੇ, ਆਪਣੀ ਜਿਹੜੀ ਪਦਵੀ ਆ ਉਹਨੂੰ ਉੱਚਾ ਵਿਖਾਉਣਾ ਚਾਹੁੰਦੇ ਨੇ।
ਪੰਥਕ ਪਾਰਟੀ ਕਹਿੰਦੇ ਆਪਣੇ ਆਪ ਨੂੰ।
ਪੰਥਕ ਪਾਰਟੀ ਕਾਹਦੀ ਹੈ ਜੀ? ਇਹ ਹੁਣ ਪੰਥਕ ਪਾਰਟੀ ਨਹੀਂ ਰਹੀ, ਇੱਕ ਪਰਿਵਾਰ ਦੀ ਪਾਰਟੀ ਹੈ ਜੀ। ਇਹਨਾਂ ਨੇ ਜਿੰਨੀ ਢਾਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਾਈ ਹੈ ਨਾ, ਇਹਨਾਂ ਦਾ ਕੱਖ ਨਹੀਂ ਰਹਿਣਾ, ਇਹ ਮਿੱਟੀ ਹੋਣਗੇ।
ਬਿਕਰਮ ਸਿੰਘ ਮਜੀਠੀਆ ਵੀ ਕੱਲ ਖੜੇ ਹੋਏ ਆ ਇਸ ਫੈਸਲੇ ਦੇ ਖਿਲਾਫ, ਉਹਨਾਂ ਦੇ ਸਾਥੀ ਵੀ ਉਹਨਾਂ ਦੇ ਨਾਲ ਖੜੇ ਹੋਏ ਆ, ਕੀ ਕਹਿਣਾ ਚਾਹੁੰਦੇ ਹੋ?
ਸ਼ੁਕਰ ਆ ਚਲੋ ਜੇ ਇਹਨਾਂ ਦੇ ਪਾਰਟੀ ਦੇ ਵਿੱਚੋਂ ਇੰਨੇ ਸੀਨੀਅਰ ਨੇਤਾ ਨੇ ਬਿਕਰਮਜੀਤ ਸਿੰਘ ਜੀ ਮਜੀਠੀਆ, ਜੇ ਉਹਨਾਂ ਨੇ ਇਸ ਹੱਕ ਵਿੱਚ ਫੈਸਲਾ ਕੀਤਾ ਆ ਤੇ ਬੜੀ ਵਧੀਆ ਗੱਲ ਆ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਜੇ ਉਹਨਾਂ ਨੇ ਇਸ ਹੱਕ 'ਚ ਫੈਸਲਾ ਕੀਤਾ। ਲੇਕਿਨ ਉਹਨਾਂ ਦੇ ਆਪਣੇ ਹੀ ਸਰਦਾਰ ਜਿਹੜੇ ਭੂੰਦੜ ਸਾਹਿਬ ਨੇ, ਉਹਨਾਂ ਨੂੰ ਕਹਿਣ ਦੇ ਕਿ ਉਹਨਾਂ ਨੇ ਪਿੱਠ 'ਚ ਛੁਰਾ ਮਾਰਿਆ। ਇਹਨਾਂ ਦੀ ਆਪਸ 'ਚ ਨਹੀਂ ਬਣਦੀ, ਇਹਨਾਂ ਨੇ ਪੰਥਕ ਨੂੰ ਕੀ ਇਕੱਤਰਤਾ ਇਹਨਾਂ ਦੀ ਕਰਨੀ ਤੇ ਕੀ ਇਕੱਠ ਕਰਨਾ ਇਹਨਾਂ ਦਾ।
ਲੱਗਦਾ ਪੰਥ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ।
ਪੰਥ ਨੂੰ ਇਕੱਠੇ ਹੋਣ ਦੀ ਜ਼ਰੂਰਤ ਆ। ਅੱਜ ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਤਿੰਨ ਜਥੇਦਾਰ ਸਾਹਿਬਾਨ ਜਿਹੜੇ ਇੰਨੇ ਮਤਲਬ ਮਹਾਨ ਪਦਵੀ ਤੇ ਬੈਠੇ, ਉਹਨਾਂ ਨੂੰ ਇੱਕ ਦੇ ਵਿੱਚ ਕੱਢ ਦੇਣਾ, ਉਹ ਵੀ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ, ਜਿਨ੍ਹਾਂ ਦੀ ਹੈਸੀਅਤ ਨਹੀਂ ਹੈਗੀ ਉਹਨਾਂ ਨੂੰ ਕੱਢਣ ਦੀ, ਇਹਨਾਂ ਦੀ ਹੈਸੀਅਤ ਨਹੀਂ ਹੈ ਉਹਨਾਂ ਨੂੰ ਜਥੇਦਾਰ ਬਣਾਉਣ ਦੀ। ਜਥੇਦਾਰ ਬਣਦੇ ਆ ਕੌਮ, ਕੌਮ ਬਣਾਉਂਦੀ ਹੈ ਜਥੇਦਾਰ, ਇਹ ਲੋਕ ਨਹੀਂ ਬਣਾ ਸਕਦੇ। ਇਹ ਜਥੇਦਾਰਾਂ ਤੋਂ ਉੱਤੇ ਹੋ ਗਏ ਆ ਸ਼੍ਰੋਮਣੀ ਕਮੇਟੀ ਵਾਲੇ, ਇਹਨਾਂ ਦੀ ਮੱਤ ਮਾਰੀ ਗਈ ਹੋਈ ਆ, ਗੱਲ ਹੋਰ ਕੋਈ ਨਹੀਂ। ਇੱਥੋਂ ਦੇ ਵੀ ਜਿਹੜੇ ਮੈਂਬਰ ਨੇ ਉਹਨਾਂ ਦੀ ਆਪਸ 'ਚ ਨਹੀਂ ਬਣਦੀ। ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਫਿਰ ਵਿਵਾਦ ਖੜਾ ਹੋ ਜਾਣਾ, ਲੇਕਿਨ ਉਹਨਾਂ ਦੀ ਆਪਸ 'ਚ ਨਹੀਂ ਬਣਦੀ, ਠੀਕ ਹੈ ਨਾ।
ਤਾਂ ਅੰਮ੍ਰਿਤਸਰ ਦੇ ਮਹਿਤਾ ਦੇ ਅਧੀਨ ਆਉਂਦੇ ਕਸਬਾ ਚੁੰਗ ਦੇ ਵਿੱਚ ਇੱਕ ਵਾਰਦਾਤ ਵਾਪਰੀ ਹੈ, ਜਿੱਥੇ ਲੰਗਰ ਹਾਲ ਦੇ ਵਿੱਚ ਯਾਨੀ ਕਿ ਲੰਗਰ ਚੱਲਦੇ ਸਮੇਂ ਗੋਲੀਆਂ ਚੱਲੀਆਂ ਨੇ, ਜਿਸ ਕਰਕੇ ਛੇ ਗੋਲੀਆਂ ਲੱਗਣ ਦੇ ਨਾਲ ਕਥਿਤ ਤੌਰ ਤੇ ਇੱਕ ਜਣੇ ਦੀ ਮੌਤ ਹੋ ਗਈ ਹੈ। ਤਾਂ ਇਹ ਵੱਡੀ ਵਾਰਦਾਤ ਵਾਪਰੀ ਹੈ ਅੰਮ੍ਰਿਤਸਰ ਦੇ ਅਧੀਨ ਪੈਂਦੇ ਕਸਬਾ ਚੁੰਗ ਦੇ ਵਿੱਚ, ਜਿੱਥੇ ਛੇ ਗੋਲੀਆਂ ਲੱਗਣ ਨਾਲ ਵਰਿੰਦਰਪਾਲ ਵਿੱਕੀ ਦੀ ਮੌਕੇ ਤੇ ਮੌਤ ਹੋ ਗਈ। ਮੌਕੇ ਤੇ ਪਹੁੰਚੀ ਪੁਲਿਸ ਨੇ ਪੜਤਾਲ ਸ਼ੁਰੂ ਕਰ ਦਿੱਤੀ ਹੈ। ਪੰਜਾਬ ਵਿੱਚ ਸਮੇਂ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਾਵਾਂਡੋਲ ਨਜ਼ਰ ਆ ਰਹੀ ਹੈ। ਆਏ ਦਿਨ ਪੰਜਾਬ ਵਿੱਚ ਵੱਡੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਨੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਅਕਸ ਨੂੰ ਢਾਹ ਲਗਾਈ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਅੰਮ੍ਰਿਤਸਰ ਦੇ ਮਹਿਤਾ ਅਧੀਨ ਕਸਬਾ ਚੁੰਗ ਵਿਖੇ ਹੋਲੇ ਮਹੱਲੇ ਦੇ ਚੱਲ ਰਹੇ ਲੰਗਰ ਦੌਰਾਨ ਲੰਗਰ ਹਾਲ ਵਿੱਚ ਕੁਝ ਵਿਅਕਤੀਆਂ ਵੱਲੋਂ ਪਹੁੰਚ ਕੇ ਗੋਲੀਆਂ ਚਲਾਈਆਂ ਗਈਆਂ। ਇਸ ਗੋਲੀਬਾਰੀ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ। ਇਸ ਸੰਬੰਧੀ ਕਸਬਾ ਚੁੰਗ ਦੇ ਵਿੱਚ ਚੱਲ ਰਹੇ ਲੰਗਰ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਵਰਿੰਦਰਪਾਲ ਸਿੰਘ ਵਿੱਕੀ ਨਾਮਕ ਨੌਜਵਾਨ ਇੱਥੇ ਲੰਗਰ ਵਿੱਚ ਸੇਵਾ ਕਰ ਰਿਹਾ ਸੀ। ਇਸ ਦੌਰਾਨ ਕੁਝ ਅਣਪਛਾਤਿਆਂ ਨੇ ਉਹਨਾਂ ਤੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਦੌਰਾਨ ਵਰਿੰਦਰਪਾਲ ਸਿੰਘ ਵਿੱਕੀ ਦੀ ਮੌਕੇ ਤੇ ਮੌਤ ਹੋ ਗਈ। ਇਸ ਦੇ ਨਾਲ ਹੀ ਲੰਗਰ ਪ੍ਰਬੰਧਕਾਂ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਅਤੇ ਸਰਕਾਰ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ ਨੇ। ਕੀ ਕੁਝ ਕਹਿਣਾ ਪ੍ਰਬੰਧਕਾਂ ਦਾ ਅਤੇ ਪੁਲਿਸ ਅਧਿਕਾਰੀਆਂ ਦਾ, ਉਹ ਜ਼ਰੂਰ ਸੁਣਦੇ ਹਾਂ।
ਹਾਂਜੀ, ਨਾਮ ਆ ਜੀ ਨਿਰਮਲ ਸਿੰਘ, ਨਗਰ ਚੂੰਗ ਤੋਂ ਜੀ, ਮਹਿਤਾ ਚੌਂਕ ਦੇ ਨਜ਼ਦੀਕ।
ਅਹ ਨਿਰਮਲ ਸਿੰਘ ਜੀ, ਕੀ ਗੱਲ ਕੀ ਗੱਲ ਹੋਈ ਆ ਜੀ ਅੱਜ ਇੱਥੇ ਲੰਗਰ ਹਾਲ ਦੇ ਵਿੱਚ?
ਇਹ ਜੀ ਗੱਲ ਹੋਈ ਆ ਜੀ, ਸਾਡੇ ਲਗਾਤਾਰ ਲੰਗਰ ਹਰ ਸਾਲ ਦੀ ਤਰ੍ਹਾਂ ਲੱਗਾ, ਇਸ ਵਾਰ ਵੀ ਬੜਾ ਵਧੀਆ ਲੰਗਰ ਚੱਲ ਰਿਹਾ ਜੋ ਹੋਲੇ ਮਹੱਲੇ ਦੀਆਂ ਜੋ ਸੰਗਤਾਂ ਵਾਸਤੇ ਸੇਵਾ ਕਰ ਰਹੇ ਸੀ। ਸੋ ਸਾਡੇ ਵਰਿੰਦਰਪਾਲ ਸਿੰਘ ਵਿੱਕੀ ਸੈਨੋ ਬਲਦੇਵ ਸਿੰਘ ਦਾ ਅੱਜ ਗੋਲੀਆਂ ਮਾਰ ਕੇ ਜਿਹੜੀ ਆ ਉਹਦੀ ਡੈਥ ਕਰ ਦਿੱਤੀ ਗਈ, ਕਤਲ ਹੀ ਕੀਤਾ ਗਿਆ ਜੀ। ਇੱਥੇ ਕੁਝ ਨੌਜਵਾਨ ਆਏ ਆ, ਤਿੰਨ ਕੁ ਜਣੇ ਮੋਟਰਸਾਈਕਲ ਤੇ, ਕਾਲੇ ਮੋਟਰਸਾਈਕਲ ਤੇ। ਸੋ ਉਹਨਾਂ ਨੇ ਜਿਹੜਾ ਵਾ ਇੱਥੇ ਆਉਂਦਿਆਂ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਵਾ। ਕਾਫੀ ਜਿਹੜੇ ਤੀਹ ਪੈਂਤੀ ਫਾਇਰ ਵਾ ਜਿਹੜੇ ਇੱਥੇ ਕੱਢੇ ਗਏ ਆ। ਸੋ ਉਹਦੀ ਡੈਥ ਹੋ ਗਈ ਆ ਤੇ ਬੜਾ ਡਰ ਦਾ ਜਿਹਾ ਮਾਹੌਲ ਆ ਜੀ ਨਗਰ ਚੁੰਗਾਂ ਦੇ ਵਿੱਚ। ਦੇਖੋ ਕਿ ਜਿਹੜੀ ਆ ਲਾਅ ਐਂਡ ਆਰਡਰ ਦੀ ਸਥਿਤੀ ਆ ਇੱਥੇ ਪੰਜਾਬ ਗਵਰਨਮੈਂਟ ਦੀ, ਉਹ ਬਹੁਤ ਹੀ ਕਮਜ਼ੋਰ ਆ। ਸਾਡੇ ਜੋ ਕਿ ਛੋਟੇ ਛੋਟੇ ਇੱਥੇ ਬੱਚੇ ਵੀ ਜਿਹੜੇ ਆ ਬੜੇ ਉਤਸ਼ਾਹ ਨਾਲ, ਬੀਬੀਆਂ, ਬੱਚੇ, ਬਜ਼ੁਰਗ ਵੀ ਇੱਥੇ ਸੇਵਾ ਕਰਦੇ ਆ। ਹਜੇ ਸ਼ੁਕਰ ਆ ਕਿ ਕਿਸੇ ਹੋਰ ਦੇ ਜਿਹੜੀ ਗੋਲੀ ਆ ਨਹੀਂ ਲੱਗੀ, ਅਗਰ ਹੋਰ ਕਿਸੇ ਦੇ ਗੋਲੀ ਲੱਗ ਜਾਂਦੀ ਤੇ ਇੱਥੇ ਮਤਲਬ ਕਿ ਹੋਰ ਵੀ ਡੈਥ ਜਿਹੜੀ ਹੋ ਸਕਦੀ ਸੀ। ਸੋ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਕਿ ਜਿਹੜਾ ਵਾ ਇਹ ਜਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਵਾ ਪੰਜਾਬ ਦੇ ਵਿੱਚ, ਉਹਦੇ ਤੇ ਕਾਬੂ ਪਾਇਆ ਜਾਵੇ ਜੀ।
ਕਿੰਨੀਆਂ ਗੋਲੀਆਂ ਜਿਹੜੀਆਂ ਲੱਗੀਆਂ ਮੁੰਡੇ ਨੂੰ?
ਗੋਲੀਆਂ ਜੀ ਜਿੱਥੇ ਡੈਥ ਹੋਈ ਆ ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਦੇ ਵਿੱਚ, ਉੱਥੇ ਵੀ ਕੋਈ ਪੰਦਰਾਂ ਸੋਲਾਂ ਰੌਂਦ ਪਏ ਆ ਤੇ ਰਸਤੇ ਦੇ ਵਿੱਚ ਵੀ ਕੋਈ ਦਸ ਬਾਰਾਂ ਜਿਹੜੇ ਆ ਖੋਖੇ ਜਿਹੜੇ ਆ ਪਿੱਛੇ ਲੱਭੇ ਆ। ਸੋ ਇੱਧਰ ਨੂੰ ਉਹ ਜਿਹੜੀਆਂ ਗੋਲੀਆਂ ਚਲਾਉਂਦੇ ਹੀ ਗਏ ਆ। ਕੋਈ ਇਸ ਤਰ੍ਹਾਂ ਦਾ ਜ਼ਿਆਦਾ ਉਹਨਾਂ ਦਾ ਅਸੀਂ ਫੇਸ ਨਹੀਂ ਵੇਖ ਪਾਏ, ਨਾ ਹੀ ਇੱਥੋਂ ਕੋਈ ਅਸੀਂ ਸਮਝਿਆ ਕਿ ਵੈਸੇ ਹੀ ਕੋਈ ਬੱਚਾ ਪਟਾਕੇ ਚਲਾ ਰਿਹਾ ਜਾਂ ਕਿਸ ਤਰ੍ਹਾਂ ਵਾ, ਤੇ ਉਹਦੀ ਜਿਹੜੀ ਆ ਇੱਥੇ ਮੌਤ ਜਿਹੜੀ ਆ ਹੋ ਗਈ ਆ ਮੌਕੇ ਤੇ ਜੀ।
ਸਰ, ਅੱਜ ਜਿਹੜੀਆਂ ਫਾਇਰਿੰਗ ਹੋਈ ਆ ਮਹਿਤਾ ਚੌਂਕ ਦੇ ਵਿੱਚ, ਹੁਣ ਤੱਕ ਦੀ ਕੀ ਕਾਰਵਾਈ ਹੋ ਰਹੀ ਹੈ?
ਦੇਖੋ ਜੀ, ਸਾਨੂੰ ਦੋ ਚਾਲੀ ਦੇ ਕਰੀਬ ਸਾਨੂੰ ਪਤਾ ਲੱਗਾ ਕਿ ਇੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ। ਵਰਿੰਦਰਪਾਲ ਸਿੰਘ ਵਿੱਕੀ, ਇੱਥੇ ਤਿੰਨ ਲੋਕ ਆਏ ਨੇ ਮੋਟਰਸਾਈਕਲ ਤੇ ਚੜ੍ਹ ਕੇ, ਅਣਪਛਾਤੇ ਵਿਅਕਤੀ ਸੀ, ਮੂੰਹ ਬੰਨੇ ਨਹੀਂ ਸੀਗੇ। ਉਹ ਆ ਕੇ ਇਹਦੇ ਤੇ ਵਰਿੰਦਰਪਾਲ ਕੀ ਹੈਗਾ ਜੋ ਉਹਦੇ ਤੇ ਫਾਇਰਿੰਗ ਕਰਕੇ ਉਹਨਾਂ ਨੇ ਉਹਦਾ ਕਤਲ ਕਰ ਦਿੱਤਾ। ਤੇ ਜਿਹੜਾ ਪ੍ਰੀਲਿਮਿਨਰੀ ਸਾਨੂੰ ਪਤਾ ਚੱਲ ਰਿਹਾ ਹੈ ਕਿ this is a part of gang rivalry, ਤੇ ਗੋਪੀ ਘਨਸ਼ਾਮਪੁਰੀਆ ਗਰੁੱਪ ਨੇ ਉਹਨਾਂ ਨੇ ਇੱਕ ਪੋਸਟ ਪਾ ਕੇ ਉਹ ਵੀ ਕੀਤਾ ਹੈਗਾ ਕਿ, ਬਟ ਸਾਡੀ ਜਿਹੜੀ ਟੀਮਸ ਹੈ ਇਮੀਡੀਏਟਲੀ ਰਸ਼ ਕਰਕੇ ਐਸਐਚਓ ਸਾਹਿਬ ਸਾਹਿਬ ਵੀ ਮੌਕੇ ਤੇ ਆ ਗਏ ਸੀਗੇ ਤੇ ਉਹਨਾਂ ਦੀ ਸੀਸੀਟੀਵੀ ਟ੍ਰੇਲ ਵੀ ਅਸੀਂ ਫੋਲੋ ਕਰ ਰਹੇ ਹਾਂ। ਬਾਕੀ ਟੈਕਨੀਕਲੀ ਵੀ ਸਾਡੇ ਕੋਲ ਇਨਪੁਟਸ ਹੈਗੇ ਨੇ। ਸਾਨੂੰ ਉਮੀਦ ਹੈ ਕਿ ਅਸੀਂ ਜਲਦ ਤੋਂ ਜਲਦੀ ਇਹਨਾਂ ਨੂੰ ਦੋਸ਼ੀਆਂ ਨੂੰ ਰਾਉਂਡ ਅਪ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਟੋਟਲ ਕਿੰਨੇ ਕੁ ਫਾਇਰ ਜਿਹੜੇ ਹੈਗੇ ਜੀ ਹੋਏ?
ਇੱਥੇ ਕਰੀਬ ਜੀ ਸਾਡੇ ਕੋਲ ਅਠਾਰਾਂ ਤੋਂ ਵੀਹ ਖੋਲ ਹੈਗੇ ਨੇ ਜਿਹੜੇ ਇੱਥੇ ਪਏ ਨੇ ਤੇ ਅਲੱਗ-ਅਲੱਗ ਵੈਪਨਸ ਦੇ ਨੇ, ਅਲੱਗ-ਅਲੱਗ ਬੈਰਲ ਦੇ ਬੋਰ ਨੇ।
ਮੋਸਟਲੀ ਕਿਹੜੇ ਯੂਜ਼ ਹੈਗੇ?
ਇੱਥੇ ਤੀਹ ਦੇ ਵੀ ਹੈਗੇ ਨੇ ਜੀ, ਸਾਨੂੰ ਸ਼ੱਕ ਹੈਗਾ ਕਿ ਨੌਂ ਐਮ ਐਮ ਦੇ ਵੀ ਹੈਗੇ ਨੇ ਤੇ ਬਾਕੀ ਅਸੀਂ ਇਹ ਤਫਤੀਸ਼ ਦਾ ਪਾਰਟ ਹੈ।
ਕੁੱਲ ਕਿੰਨੇ ਲੋਕ ਹੈਗੇ ਸੀਗੇ ਜੀ ਇਹ?
ਇਹ ਅਠਾਰਾਂ ਤੋਂ ਵੀਹ ਨੇ ਜੀ। ਸੜਕ ਤੇ ਅੱਗੇ ਵੀ
ਉਹ ਲੋਕ ਕਿੰਨੇ ਕਿੰਨੇ ਵਿਅਕਤੀ ਸੀ,
ਸਰ, ਕਿੰਨੇ
ਤਿੰਨ
ਹਮਲਾਵਰ
ਨੌਜਵਾਨ ਸੀ
ਤਿੰਨ
ਕਿੰਨੇ, ਕਿਹੜਾ ਵਹੀਕਲ ਕਿਹੜਾ ਸੀਗਾ ਜੀ ਉਹਨਾਂ ਦਾ?
ਔਰ ਕਿਹੜੀ ਅਹ, ਕਾਹਤੇ ਆਏ ਹੋਏ ਸੀ, ਵਹੀਕਲ ਕਿਹੜਾ?
ਤਿੰਨ ਹਮਲਾਵਰ ਸੀਗੇ ਜੀ, ਮੋਟਰਸਾਈਕਲ ਤੇ ਆਏ ਸੀਗੇ ਜੀ, ਅੱਗੇ ਨੂੰ ਗਏ ਨੇ ਇਹ, ਹਰਗੋਬਿੰਦਪੁਰ ਸਾਹਿਬ ਵੱਲ ਨੂੰ ਗਏ ਸੀਗੇ ਤੇ ਇਹਨਾਂ ਨੂੰ ਅਸੀਂ ਫੋਲੋ ਕਰ ਰਹੇ ਹਾਂ। ਇਹਨਾਂ ਨੂੰ ਜਲਦੀ ਅਸੀਂ ਰਾਉਂਡ ਅਪ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਉਹ ਕਰਾਂਗੇ।
ਸਰ, ਇਹ ਕਿੰਨੇ ਵਿੱਚ ਹੈਗਾ ਜੀ ਕੋਈ ਇਹ ਲੜਕਾ ਜਿਹੜਾ ਸੀਗਾ ਜੇਲ੍ਹ ਚੋਂ ਆਇਆ ਸੀਗਾ, ਹੋਰ ਮਾਮਲੇ ਵਗੈਰਾ ਵੀ ਦਾ?
ਜੀ, ਇਹਦੇ ਤੇ ਵੀ ਪੰਜ ਕੇਸ ਆਲਰੇਡੀ ਮੁਕੱਦਮੇ ਦਰਜ ਸੀਗੇ। ਵੀਹ ਦਿਨ ਪਹਿਲਾਂ ਹੀ ਆਲਮੋਸਟ ਜੇਲ੍ਹ ਚੋਂ ਆਇਆ। ਇਹ ਵੀ ਗੈਂਗ ਦਾ ਹੀ ਪਾਰਟ ਸੀਗਾ। ਇਹ this is a part of gang rivalry, but ਤਾਂ ਵੀ ਪੁਲਿਸ ਕਾਰਵਾਈ ਕਰ ਰਹੀ ਹੈ, ਸਾਡੀ ਟੀਮਸ ਲੱਗੀਆਂ ਹੋਈਆਂ। ਸਾਨੂੰ ਉਮੀਦ ਹੈ ਬਹੁਤ ਜਲਦੀ ਅਸੀਂ
ਕਿਸੇ ਕਿਸੇ
ਮ੍ਰਿਤਕ ਜਿਹੜਾ ਕਿਹੜੀ ਗੈਂਗ
ਕਰਾਂਗੇ।
ਗਰੁੱਪ ਨੇ ਕਿਸੇ ਗਰੁੱਪ ਨੇ ਜਾਂ- ਕੋਈ ਜਾਂ- ਲਈ ਹੈ ਜ਼ਿੰਮੇਵਾਰੀ ਵੀ ਇਸ ਗੱਲ ਦੀ?
ਦੇ ਨਾਲ ਸੰਬੰਧਿਤ ਸੀਗਾ ਜੀ?
ਇੱਥੇ ਰਾ- ਜਿਹੜਾ ਰਾਣਾ ਕੰਧੂਵਾਲੀਆ ਗਰੁੱਪ ਤੇ ਗੋਪੀ ਘਨਸ਼ਾਮਪੁਰੀਆ ਗਰੁੱਪ ਦਾ, ਉਹਨਾਂ ਨੇ ਇੱਕ ਵਾਰੀ ਇਹ ਤੋਂ ਲਿਆ।
ਅਹ ਰਾਣਾ ਕੰਧੋਵਾਲੀਆ ਦੇ ਕਤਲ ਦੇ ਵਿੱਚ ਜਿਹੜਾ ਵਾ ਇਹ ਦੱਸਿਆ ਜਾ ਰਿਹਾ ਕਿ ਨੌਜਵਾਨ ਨੇ ਸਹਾਇਤਾ ਕੀਤੀ ਸੀ, ਇਸ ਕਰਕੇ ਜਿਹੜਾ ਵਾ ਅੱਜ।
ਇਹ ਅਸੀਂ ਸਾਡੇ ਕੋਲ ਇਨਪੁਟ ਆਇਆ ਜੀ, ਬਾਕੀ ਅਸੀਂ ਇਹਨੂੰ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਇਹਨੂੰ ਹੋਰ ਵੀ ਅੱਗੇ ਤਫਤੀਸ਼ ਕਰਾਂਗੇ ਕਿ ਕਿੱਦਾਂ ਕਿੱਦਾਂ ਹੋਇਆ, ਕੀ ਹੋਇਆ।
ਸਰ, ਕੀ ਲੱਗਦਾ ਜੀ ਕਿੰਨੀ ਕੁ ਅਹ, ਕਹਿ ਲਈਏ ਕਿ ਸਿਕਿਉਰਿਟੀ ਵਿਵਸਥਾ ਹੋਰ ਹੋਣੀ ਚਾਹੀਦੀ ਆ? ਰਾਤ ਨੂੰ ਵੀ ਇੱਕ ਨੌਜਵਾਨ ਦੀ ਮੌਤ ਹੋਈ ਟੂਰਨਾਮੈਂਟ ਦੇ, ਹੁਣ ਵੀ ਇੱਕ।
ਦੇਖੋ ਜੀ, ਇਹ ਗੈਂਗ ਰਾਈਵਲਰੀ ਸੀਗੀ। ਇਹਦਾ ਜਿਹੜਾ ਹੈਗਾ ਪੰਜਾਬ ਪੁਲਿਸ ਪੂਰਾ ਚੜ੍ਹ ਕੇ, ਸਾਡਾ ਐਂਟੀ ਗੈਂਗਸਟਰ ਜਿਹੜਾ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ, ਨਸ਼ਿਆਂ ਵਿਰੁੱਧ ਵੀ ਹੈਗੀ ਹੈ, ਗੈਂਗਸਟਰ ਦੇ ਵਿਰੁੱਧ ਵੀ ਹੈਗੀ ਹੈ, ਇਹਦੇ ਤੇ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਂਗੇ ਤੇ ਇਹਨਾਂ ਤੇ ਵੀ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਜ਼ਰੂਰ ਜਲਦ ਤੋਂ ਜਲਦ ਕੀਤੀ ਜਾਏਗੀ। Thank
sir, Mehta ਦੇ ਵਿੱਚ ਅੱਜ ਅਹ, ਬਾਰਾਂ ਘੰਟੇ ਚੌਵੀ ਘੰਟਿਆਂ ਤੋਂ ਪਹਿਲਾਂ ਪਹਿਲਾਂ ਦੂਸਰੀ ਵਾਰ ਜਿਹੜੀ ਆ ਵਾਰਦਾਤ ਹੋ ਗਈ ਹੈ, ਗੋਲੀਆਂ ਦੂਸਰੀ ਵਾਰ ਚੱਲ ਚੁੱਕੀਆਂ। ਕੱਲ ਵੀ ਇੱਕ ਛੋਟੇ ਬੱਚੇ ਦਾ ਕਤਲ ਹੋਇਆ ਸੀ, ਅੱਜ ਫਿਰ ਇੱਕ ਨੌਜਵਾਨ ਦਾ ਕਤਲ ਹੋ ਗਿਆ। ਲੋਕ ਜਿਹੜੇ ਨੇ ਮਹਿਤੇ ਦੇ ਸਹਿਮੇ ਹੋਏ ਨੇ।
ਜੀ। ਮੈਂ ਲੋਕਾਂ ਨੂੰ ਇਹੀ ਆਸ਼ਵਾਸਨ ਦੇਣਾ ਚਾਹੁੰਦਾ ਹਾਂ ਕਿ ਪੁਲਿਸ ਜਿਹੜੀ ਹੈਗੀ ਹੈ ਉਹ ਆਪਣੇ ਪੱਬਾਂ ਭਾਰ ਹੈ। ਇਸ ਟਾਈਮ ਸਾਡੀਆਂ ਟੀਮਸ ਉਹ ਜਿਹੜਾ ਉੱਧਰ ਵਾਲਾ ਗੁਰਸੇਵਕ ਵਾਲਾ ਕਤਲ ਕੇਸ ਵੀ ਹੈਗਾ, ਉਹਦੇ ਤੇ ਵੀ ਲੱਗੇ ਹੋਏ ਆ, ਉਹਦੇ ਤੇ ਵੀ ਸਾਡੇ ਕੋਲ ਲੀਡਸ ਹੈਗੀਆਂ, ਉਹਦੇ ਤੇ ਵੀ ਅਸੀਂ ਬੰਦੇ ਰਾਉਂਡ ਅਪ ਕੀਤੇ ਆ, ਉਹਨਾਂ 'ਚ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਉਹਦੇ 'ਚ ਵੀ ਸਾਨੂੰ ਰਿਜ਼ਲਟ ਮਿਲੇਗਾ। ਇਹ ਵਾਲਾ ਵੀ ਜਿਹੜਾ ਫਾਇਰਿੰਗ ਇਨਸੀਡੈਂਟ ਹੋਇਆ, ਇਹਦੇ ਤੇ ਵੀ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਾਡੀਆਂ ਟੀਮਸ ਮੌਕੇ ਤੇ ਲਾ ਦਿੱਤੀਆਂ। ਘੱਟੋ ਘੱਟ ਚਾਰ ਤੇ ਪੰਜ ਟੀਮ ਸਾਡੀਆਂ ਲੱਗੀਆਂ ਹੋਈਆਂ, ਉਹ ਸੀਸੀਟੀਵੀ ਕੈਮਰੇ ਖੰਗਾਲ ਰਹੀਆਂ, ਸਾਡੀਆਂ ਟੈਕਨੀਕਲ ਟੀਮਸ ਆ ਉਹ ਵੀ ਲੱਗੀਆਂ ਹੋਈਆਂ। ਵੈਸੇ ਵੀ ਸਾਡੇ ਕੋਲ ਹਿਊਮਨ ਇੰਟ ਨਾਲ ਵੀ ਕਾਫੀ ਇਨਪੁਟਸ ਆਏ ਨੇ। ਅਸੀਂ ਇਹਨਾਂ ਨੂੰ ਜਲਦੀ ਹੀ ਰਾਉਂਡ ਅਪ ਕਰਕੇ ਇਹਨਾਂ ਤੇ ਤੁਰੰਤ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਅਸੀਂ ਜ਼ਰੂਰ ਕਰਾਂਗੇ।
ਖੈਰ, ਇਸ Bulletin ਦੇ ਵਿੱਚ ਇੰਨਾ ਹੀ। ਨਵੇਂ Bulletin ਦੇ ਵਿੱਚ ਹੋਰ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਮੈਨੂੰ ਪਰਵਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।